ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪਹਿਲਾਂ ਤਾਂ ਆਪਾਂ ਕਾਂਗਰਸ ਪਾਰਟੀ ਦੀ ਹੀ ਗੱਲ ਕਰ ਲਈਏ। ਕਾਂਗਰਸ ਲੀਡਰਸ਼ਿਪ ਵਿੱਚ ਪ੍ਰਧਾਨਗੀ ਨੂੰ ਲੈ ਕੇ ਇੱਕ ਅਨਐਲਾਨੀ ਦੌੜ ਚੱਲ ਰਹੀ ਹੈ। ਅਸੀਂ ਸਾਰੇ ਵੇਖ ਵੀ ਰਹੇ ਹਾਂ ਜੋ ਸਥਿਤੀਆਂ ਕਾਂਗਰਸ ਵਿੱਚ ਬਣਦੀਆਂ ਨਜ਼ਰ ਆ ਰਹੀਆਂ ਨੇ। ਸੋ ਕਾਂਗਰਸ ਲੀਡਰ ਪ੍ਰਧਾਨਗੀ ਦੀ ਦੌੜ ਵਿੱਚ ਨੇ, ਇੱਕ ਤਾਂ ਇਹਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਦੂਜਾ, ਜੇ ਆਪਾਂ ਗੱਲ ਕਰ ਲਈਏ ਤਾਂ ਰਾਣਾ ਗੁਰਜੀਤ ਨੇ ਕੱਲ ਮਾਲਵੇ ਦੇ ਵਿੱਚ ਧਮਾਕੇਦਾਰ ਐਂਟਰੀ ਕੀਤੀ ਹਲਕਾ ਮੌੜ ਮੰਡੀ ਵਿੱਚ। ਸੋ ਤੁਸੀਂ ਰਾਣਾ ਗੁਰਜੀਤ ਦੀ ਇਸ ਸਰਗਰਮੀ ਨੂੰ ਕਿਵੇਂ ਦੇਖਦੇ ਹੋ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਸ ਵਕਤ ਜਿਹੜਾ ਪੰਜਾਬ ਕਾਂਗਰਸ ਹੈ ਉਹਦੇ ਪੁਨਰਗਠਨ ਦੀਆਂ ਚਰਚਾਵਾਂ ਨੇ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਨਵੇਂ ਸਿਰੇ ਤੋਂ ਗਠਨ ਹੋਣਾ ਹੈ। ਜਿਸ ਤਰ੍ਹਾਂ ਨਾਲ ਨਵੇਂ ਪ੍ਰਭਾਰੀ ਭੁਪੇਸ਼ ਬਘੇਲ ਲਗਾਏ ਗਏ ਨੇ ਔਰ ਜਿਸ ਤਰ੍ਹਾਂ ਦੀ ਸਰਗਰਮੀ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਦੀ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਬਿਆਨ ਆ ਰਹੇ ਨੇ, ਉਸ ਤੋਂ ਇਹ ਸਾਫ਼ ਹੈ ਕਿ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਵੇਂ ਸਿਰੇ ਤੋਂ ਆਪਣੇ ਸੰਗਠਨ ਬਾਰੇ ਸੋਚ ਰਹੀ ਹੈ ਔਰ ਪ੍ਰਧਾਨਗੀ ਦੀ ਦੌੜ ਕਾਂਗਰਸ ਦੇ ਵਿੱਚ ਬਹੁਤ ਭਖੀ ਹੋਈ ਹੈ। ਲਗਭਗ ਪਿਛਲੇ ਇੱਕ ਦੋ ਮਹੀਨੇ ਤੋਂ ਲਗਾਤਾਰ ਪ੍ਰਧਾਨ ਨਵਾਂ ਲਾਏ ਜਾਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਹਾਲਾਂਕਿ ਰਾਜਾ ਵੜਿੰਗ ਆਪਣੇ ਆਪ ਦੇ ਵਿੱਚ ਉਹ ਲਗਾਤਾਰ ਇਸ ਦਾਅਵੇ ਤੇ ਖੜੇ ਨੇ ਕਿ ਉਹ ਬਹੁਤ ਕਾਮਯਾਬ ਪ੍ਰਧਾਨ ਨੇ ਤੇ ਉਹਨਾਂ ਨੇ ਸੱਤ ਸੀਟਾਂ ਵੀ ਲੋਕ ਸਭਾ ਦੀਆਂ ਜਿਤਾਈਆਂ ਨੇ। ਪਰ ਹੁਣ ਬੜੀ ਦਿਲਚਸਪ ਜਿਹੀ ਸਥਿਤੀ ਕਾਂਗਰਸ ਪਾਰਟੀ ਦੇ ਵਿੱਚ ਬਣਦੀ ਹੈ। ਕੁਝ ਸਮਾਂ ਪਹਿਲਾਂ ਤੱਕ ਪੰਜਾਬ 'ਚ ਅਸੀਂ ਵੇਖਦੇ ਰਹੇ ਹਾਂ ਕਿ ਲਗਾਤਾਰ ਕਿਸਾਨੀ ਮੁੱਦਿਆਂ ਤੇ ਸੱਤਾ 'ਚ ਸਰਕਾਰਾਂ ਆਉਂਦੀਆਂ ਰਹੀਆਂ ਨੇ। ਕੈਪਟਨ ਅਮਰਿੰਦਰ ਸਿੰਘ ਸਾਨੂੰ ਯਾਦ ਹੈ, ਪ੍ਰਕਾਸ਼ ਸਿੰਘ ਬਾਦਲ ਨੇ ਮੁਫਤ ਬਿਜਲੀ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਜੌਹਲ ਕਮੇਟੀ ਦੀਆਂ ਸਿਫਾਰਸ਼ਾਂ ਲਿਆਂਦੀਆਂ ਕਿ ਅਸੀਂ ਸਰਦਾਰਾ ਸਿੰਘ ਜੌਹਲ ਦੀਆਂ ਸਿਫਾਰਸ਼ਾਂ ਲਾਗੂ ਕਰਕੇ ਪੰਜਾਬ ਨੂੰ ਫਸਲੀ ਵਿਭਿੰਨਤਾ ਲਿਆਵਾਂਗੇ, ਕਣਕ ਝੋਨੇ ਚੋਂ ਬਾਹਰ ਕੱਢਾਂਗੇ। ਨਹੀਂ ਹੋਇਆ, ਮੁਫਤ ਬਿਜਲੀ ਨਾਲ ਵੀ ਨਹੀਂ ਹੋਇਆ। ਫਿਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਤਾਂ ਅਸੀਂ ਸੁਣਿਆ ਹੀ ਸੀ, ਜਿਹੜੀ ਆਮ ਆਦਮੀ ਪਾਰਟੀ ਦੀ ਉਸ ਵੇਲੇ ਆਗੂ ਸੀ ਤੇ ਹੁਣ ਮੰਤਰੀ ਵੀ ਸੀ ਤੇ ਹੁਣ ਐਮਐਲਏ ਹੈ, ਕਿ ਅਸੀਂ ਚੁਟਕੀ ਨਾਲ ਐਮਐਸਪੀ ਦੇ ਦਾਂਗੇ। ਸੋ ਆਮ ਆਦਮੀ ਪਾਰਟੀ ਐਮਐਸਪੀ ਦੇ ਮਾਡਲ ਤੇ ਆਈ ਸੀ। ਦਿੱਲੀ ਵਾਲੇ ਪੰਜਾਬ ਦੇ ਵਿੱਚ ਜਿਹੜਾ ਪਰਾਲੀ ਦੇ ਨਿਪਟਾਰੇ ਦਾ ਵੀ ਉਹਨਾਂ ਨੇ ਇੱਕ ਸੋਲੂਸ਼ਨ ਕੱਢਿਆ ਸੀ। ਉਹ ਕਹਿੰਦੇ ਸੀ ਇੱਕ ਸਾਡੇ ਕੋਲੇ ਉੱਥੋਂ ਦਿੱਲੀ 'ਚ ਉਹਨਾਂ ਨੇ ਇੱਕ ਕੈਮੀਕਲ ਤਿਆਰ ਕੀਤਾ ਸੀ, ਉਹ ਪਤਾ ਨਹੀਂ ਕਿੱਧਰ ਚਲਾ ਗਿਆ ਕੈਮੀਕਲ। ਸੋ ਆਮ ਆਦਮੀ ਪਾਰਟੀ ਦਾ ਐਮਐਸਪੀ ਦਾ ਮਾਡਲ ਫਸਲਾਂ ਤੇ ਉਹ ਫੇਲ ਹੋ ਗਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਇੱਕ ਨਵਾਂ ਮਾਡਲ ਫਿਰ ਸੁਰਖੀਆਂ ਦੇ ਵਿੱਚ ਆਇਆ ਐਗਰੀਕਲਚਰ ਦੇ ਉੱਤੇ। ਅਸੀਂ ਉਹਦੇ 'ਚ ਕਾਂਗਰਸ ਦੇ ਕਈ ਆਗੂਆਂ ਨੂੰ ਸੁਣ ਰਹੇ ਹਾਂ। ਇੱਕ ਤਾਂ ਪ੍ਰਗਟ ਸਿੰਘ ਨੇ, ਪ੍ਰਗਟ ਸਿੰਘ ਦੀ ਵੀ ਗੱਲ ਕਰਦੇ ਹਾਂ ਕਿਵੇਂ Bhatinda ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਪਰ ਮੈਂ ਉਸ ਤੋਂ ਪਹਿਲਾਂ ਰਾਣਾ ਗੁਰਜੀਤ ਤੇ ਆ ਜਾਂਦਾ।
ਕੱਲ ਰਾਣਾ ਗੁਰਜੀਤ ਹੋਣਾ ਨੇ ਮੌੜ ਮੰਡੀ ਵਿਖੇ ਇੱਕ ਪ੍ਰੋਗਰਾਮ ਨੂੰ ਸੰਬੋਧਨ ਕੀਤਾ। ਸੋ ਜੇ ਦੇਖਿਆ ਜਾਵੇ ਤਾਂ ਉਸ ਪ੍ਰੋਗਰਾਮ ਦਾ ਜਿਹੜਾ ਬੈਨਰ ਸੀ, ਉਸ ਬੈਨਰ ਦੇ ਸੰਕੇਤ ਬਹੁਤ ਵੱਡੇ ਸੀ। ਉਸ ਬੈਨਰ ਤੇ ਪ੍ਰੋਗਰਾਮ ਦੇ ਮੰਚ ਤੇ ਲਿਖਿਆ ਸੀ, ਰਾਣਾ ਗੁਰਜੀਤ ਸਿੰਘ ਨਵੀਂ ਸੋਚ ਨਵਾਂ ਪੰਜਾਬ, ਕਿਸਾਨ ਤੇ ਕਿਸਾਨੀ ਪੰਜਾਬ ਦੀ ਜਾਨ, ਆਓ ਮਿਲ ਕੇ ਚਰਚਾ ਕਰੀਏ। ਇੱਕ ਤਰੀਕੇ ਨਾਲ ਰਾਣਾ ਗੁਰਜੀਤ ਪੰਜਾਬ 'ਚ ਕਿਸਾਨੀ 'ਚ ਨਿਕਲ ਗਏ ਨੇ, ਕਿਉਂਕਿ ਕਈ ਵਾਰੀ ਇਹ ਗਿਲਾ ਰਾਣਾ ਗੁਰਜੀਤ ਵੀ ਕਰਦੇ ਰਹੇ ਨੇ ਕਿ ਪੰਜਾਬ ਨੂੰ ਰਾਜਨੀਤੀ ਦੇ ਪੱਖੋਂ ਮਾਝਾ, ਮਾਲਵਾ ਤੇ ਦੁਆਬਾ ਦੇ ਰੂਪ 'ਚ ਨਾ ਦੇਖੋ, ਲੀਡਰ ਕਿਸੇ ਵੀ ਖਿੱਤੇ ਦਾ ਹੋਵੇ, ਪੰਜਾਬ ਛੋਟਾ ਜਿਹਾ, ਉਹ ਸਾਰੀ ਜਗ੍ਹਾ ਹੀ ਕੰਮ ਕਰ ਸਕਦਾ ਹੈ। ਹੁਣ ਰਾਣਾ ਗੁਰਜੀਤ ਮਾਲਵੇ ਦੇ ਵਿੱਚ ਮੌੜ ਮੰਡੀ ਦੇ ਵਿੱਚ ਉਹਨਾਂ ਨੇ ਜਿਹੜਾ ਇਹ ਇੱਕ ਤਰੀਕੇ ਨਾਲ ਕਿਸਾਨ ਸੰਮੇਲਨ ਕੀਤਾ, ਉਹਦੇ ਵਿੱਚ ਉਹਨਾਂ ਨੇ ਇੱਕ ਵੱਡਾ ਐਲਾਨ ਕਰਤਾ ਮੱਕੀ ਤੇ ਐਮਐਸਪੀ ਦੇਣ ਦਾ। ਵੱਡੇ ਵਪਾਰੀ ਨੇ, ਕਾਰੋਬਾਰੀ ਨੇ, ਔਰ ਉਹਨਾਂ ਦੀ ਗੱਲ ਸਮਝ ਵੀ ਆਉਂਦੀ ਹੈ। ਰਾਣਾ ਗੁਰਜੀਤ ਉਹਨਾਂ ਦੀ ਇਹ ਗੱਲ ਸਮਝ ਆਉਂਦੀ ਹੈ ਕਿ ਮੱਕੀ ਨੂੰ ਬਹੁਤ ਆਸਾਨੀ ਨਾਲ ਐਮਐਸਪੀ ਤੇ ਖਰੀਦਿਆ ਜਾ ਸਕਦਾ ਹੈ ਤੇ ਵੇਚਿਆ ਜਾ ਸਕਦਾ ਹੈ, ਕਿਉਂਕਿ ਮੱਕੀ ਦੇ ਖਪਤਕਾਰ ਬਹੁਤ ਨੇ। ਸੋ ਇਹ ਸਾਨੂੰ ਪਤਾ ਹੈ ਕਿ ਮੱਕੀ ਦੀ ਖਪਤ ਐਥਨੋਲ ਦੇ ਵਿੱਚ ਵੀ ਹੁੰਦੀ ਹੈ ਔਰ ਪੰਜ ਹਜ਼ਾਰ ਏਕੜ ਦੇ ਕਰੀਬ ਰੋਜ਼ਾਨਾ ਦੀ ਖਪਤ ਹੋ ਸਕਦੀ ਹੈ। ਸੋ ਮੱਕੀ ਬਹੁਤ ਵੱਡੀ ਡਿਮਾਂਡ ਦੇ ਵਿੱਚ ਹੋ ਸਕਦੀ ਹੈ। ਔਰ ਹੁਣ ਰਾਣਾ ਗੁਰਜੀਤ ਦੇ ਹਵਾਲੇ ਨਾਲ ਜਿਹੜੀਆਂ ਗੱਲਾਂ ਆਈਆਂ ਨੇ, ਉਹਨਾਂ ਨੇ ਐਮਐਸਪੀ ਤੇ ਖਰੀਦ ਦੀ ਗਰੰਟੀ ਦਿੱਤੀ ਹੈ। ਉਹ ਸਰਕਾਰ ਨੂੰ ਵੀ ਕਹਿੰਦੇ ਆ ਕਿ ਉਹ ਥਰਡ ਪਾਰਟੀ ਐਗਰੀਮੈਂਟ ਲਈ ਅੱਗੇ ਆਵੇ। ਹੁਣ ਰਾਣਾ ਗੁਰਜੀਤ ਉਹਨਾਂ ਦਾ ਜਿਹੜਾ ਇਹ ਕੱਲ ਦਾ ਭਾਸ਼ਣ ਹੈ ਕਿਸਾਨੀ ਨੂੰ, ਇਹ ਪੰਜਾਬ ਦੇ ਵੱਖ-ਵੱਖ ਚੈਨਲਾਂ ਦੇ ਉੱਤੇ ਵੀ ਵਿਖਾਇਆ ਜਾ ਰਿਹਾ ਹੈ। ਔਰ ਜਿਹੜੀ ਗੱਲ ਰਾਣਾ ਗੁਰਜੀਤ ਨੇ ਕੀਤੀ ਹੈ, ਅਸਲ ਦੇ ਵਿੱਚ ਉਹ ਗੱਲ ਤਾਂ ਸਰਕਾਰ ਨੂੰ ਕਰਨੀ ਚਾਹੀਦੀ ਹੈ। ਉਹ ਭਾਵੇਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਾਵੇਂ ਕੇਂਦਰ ਦੀ BJP ਦੀ ਸਰਕਾਰ ਹੈ। ਅਗਰ ਰਾਣਾ ਗੁਰਜੀਤ ਇੱਕ ਵਪਾਰੀ, ਕਾਰੋਬਾਰੀ, ਉਦਯੋਗਪਤੀ ਪੰਜਾਬ ਦੇ ਕਿਸਾਨਾਂ ਦੀ ਮੱਕੀ ਐਮਐਸਪੀ ਤੇ ਖਰੀਦ ਸਕਦਾ ਹੈ, ਕਿਉਂਕਿ ਰਾਣਾ ਗੁਰਜੀਤ ਨੂੰ ਪਤਾ ਹੈ ਕਿ ਮੱਕੀ ਦਾ ਬਾਜ਼ਾਰ ਹੈ। ਪੰਜਾਬ 'ਚ ਜਿਹੜੀ ਮੱਕੀ ਵਰਤਣ ਲਈ ਆਉਂਦੀ ਹੈ, ਉਹ ਬਿਹਾਰ ਤੋਂ ਵੀ ਆਉਂਦੀ ਹੈ, ਯੂਪੀ ਤੋਂ ਆਉਂਦੀ ਹੈ। ਸੋ ਜਿਹੜੇ ਪੰਜਾਬ ਦੇ ਮਿੱਲ ਮਾਲਕ ਨੇ ਜਾਂ ਉਦਯੋਗਪਤੀ ਨੇ, ਜਿੱਥੇ ਜਿੱਥੇ ਵੀ ਖਪਤ ਹੈ, ਭਾਵੇਂ ਇਥਨੋਲ ਬਣਾਉਣ ਵਾਲੇ ਹੈ ਜਿਹੜੇ ਮੱਕੀ ਚੋਂ ਇਥਨੋਲ ਕੱਢਦੇ ਆ, ਹੁਣ ਉਹ ਸਾਰੇ ਇਹ ਮੱਕੀ ਪੰਜਾਬ ਤੋਂ ਬਾਹਰੋਂ ਖਰੀਦ ਕੇ ਟਰਾਂਸਪੋਰਟ ਕਰਕੇ ਪੰਜਾਬ 'ਚ ਲੈ ਕੇ ਆਉਂਦੇ ਨੇ। ਸੋ ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦਾ ਕਿ ਸੂਬੇ ਦੀ ਸਰਕਾਰ ਨੂੰ ਮੰਡੀਕਰਨ ਦਾ ਢਾਂਚਾ ਆਪਣਾ ਬਣਾਉਣਾ ਚਾਹੀਦਾ ਹੈ। ਹੁਣ ਅੱਜ ਅਗਰ ਸਰਕਾਰ ਚਾਹਵੇ ਤੇ ਉਹ ਕਿਸਾਨਾਂ ਦੀ ਮੱਕੀ ਸੂਬੇ ਦੀ ਸਰਕਾਰ ਵੀ ਐਮਐਸਪੀ ਤੇ ਖਰੀਦ ਸਕਦੀ ਹੈ। ਰਾਣਾ ਗੁਰਜੀਤ ਕਿਹੜਾ ਕੋਈ ਵੱਖਰੀ ਦੁਨੀਆ ਤੋਂ ਆਇਆ? ਰਾਣਾ ਗੁਰਜੀਤ ਨੂੰ ਉਸ ਮਾਡਲ ਦਾ ਪਤਾ ਹੈ ਕਿ ਕਿਵੇਂ ਇਹ ਮੱਕੀ ਦੀ ਖਪਤ ਕਿੱਥੇ-ਕਿੱਥੇ ਹੋਣੀ ਹੈ। ਸੋ ਰਾਣਾ ਗੁਰਜੀਤ ਇਸ ਐਮਐਸਪੀ ਤੇ ਮੱਕੀ ਤੇ ਐਮਐਸਪੀ ਦੀ ਗਰੰਟੀ ਦੇ ਕੇ ਰਾਤੋਂ ਰਾਤ ਸੁਰਖੀਆਂ ਦੇ ਵਿੱਚ ਆਏ ਨੇ ਔਰ ਉਹਨਾਂ ਦੇ ਮੱਕੀ ਦੇ ਉੱਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਅਹਿਮੀਅਤ ਦੱਸੀ ਕਿ ਕਿਵੇਂ ਅਸੀਂ ਤਿੰਨ ਫਸਲਾਂ ਲੈ ਸਕਦੇ ਹਾਂ। ਜਿਵੇਂ ਨਰਮਾ, ਨਰਮਾ ਲਗਭਗ ਪੰਜਾਬ ਦਾ ਵੀਹ ਪਰਸੈਂਟ ਨਰਮਾ ਬੀਜਿਆ ਜਾਂਦਾ ਸੀ। ਅਸੀਂ ਚੌਂਤੀ ਪੈਂਤੀ ਲੱਖ ਹੈਕਟੇਅਰ 'ਚ ਕਣਕ ਝੋਨਾ ਬੀਜਦੇ ਹਾਂ। ਜੇ ਚੌਂਤੀ ਦਾ ਵੀਹ ਪਰਸੈਂਟ ਕੱਢ ਲਈਏ ਤੇ ਤੁਸੀਂ ਵੇਖ ਲਓ। ਔਰ ਅੱਜ ਅਸੀਂ ਜੇ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਅੱਠ ਲੱਖ ਵੀ ਮੰਨ ਲਈਏ ਵੀ ਅਸੀਂ ਨਰਮੇ ਹੇਠਾਂ ਸੀ, ਤੇ ਅੱਜ ਦੋ ਪਰਸੈਂਟ ਰਹਿ ਗਏ ਹਾਂ ਪੰਜਾਬ ਦੇ ਟੋਟਲ ਜਿਹੜੀ ਅਸੀਂ ਖੇਤੀਬਾੜੀ ਬੀਜਦੇ ਹਾਂ, ਜਿਹੜਾ ਏਰੀਆ ਰਕਬਾ ਸਾਡਾ ਖੇਤੀਬਾੜੀ ਦੇ ਤਹਿਤ ਅਸੀਂ ਦੋ ਪਰਸੈਂਟ ਤੇ ਰਹਿ ਗਏ ਹਾਂ। ਹੁਣ ਮੱਕੀ ਇੱਕ ਬਦਲ ਹੋ ਸਕਦੀ ਹੈ। ਪਹਿਲਾਂ ਮੱਕੀ ਬੀਜ ਲਈਏ, ਮਈ ਵੇਲੇ ਬੀਜੀ ਜਾ ਸਕਦੀ ਹੈ, ਮੱਕੀ ਬੀਜ ਲਈਏ, ਮੱਕੀ ਤੋਂ ਬਾਅਦ ਮੂੰਗੀ ਬੀਜੀ ਜਾ ਸਕਦੀ ਹੈ, ਮੂੰਗੀ ਤੋਂ ਬਾਅਦ ਫੇਰ ਕਣਕ। ਸੋ ਪੂਰੇ ਪੂਰਾ ਅਸੀਂ ਝੋਨਾ ਤਾਂ ਨਹੀਂ ਬਦਲ ਸਕਦੇ, ਪਰ ਅਸੀਂ ਜਿੰਨਾ ਏਰੀਆ ਲਿਆ ਸਕਦੇ ਹਾਂ, ਖਾਸ ਤੌਰ ਤੇ ਅਸੀਂ ਜੇ ਨਰਮਾ ਬੈਲਟ ਦੀ ਗੱਲ ਕਰ ਲਈਏ, ਜਿਹੜੀ ਸਾਡੀ ਕਾਟਨ ਬੈਲਟ ਸੀ, ਅਗਰ ਉੱਥੇ ਅਸੀਂ ਇੰਨਾ ਕੁ ਵੀ ਲਿਆਈਏ ਤੇ ਤੁਸੀਂ ਵੇਖੋ ਕਿ ਕਿਸਾਨੀ ਕਿੰਨੀ ਖੁਸ਼ਹਾਲ ਹੋ ਸਕਦੀ ਹੈ। ਔਰ ਸੂਬੇ ਦੀਆਂ ਸਰਕਾਰਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਇਸ ਪਾਸੇ ਸੋਚਣ ਦੀ ਲੋੜ ਹੈ। ਔਰ ਖਾਸ ਤੌਰ ਤੇ ਜਿਹੜੇ ਪਲੈਨਿੰਗ ਬਣਾਉਣ ਵਾਲੇ ਪੰਜਾਬ ਦੇ ਸਾਡੇ ਖੇਤੀਬਾੜੀ ਮਹਿਕਮੇ ਦੇ ਜਾਂ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨਿਕ ਨੇ, ਸਿਰਫ ਰਿਟਾਇਰ ਹੋਣ ਤੋਂ ਬਾਅਦ ਸੁਝਾਅ ਨਹੀਂ, ਉਹਨਾਂ ਨੂੰ ਨੌਕਰੀ ਦੇ ਦੌਰਾਨ ਵੀ ਇਸ ਤਰ੍ਹਾਂ ਦੇ ਸੁਝਾਅ ਦੇਣੇ ਚਾਹੀਦੇ ਨੇ। ਔਰ ਅਗਰ ਜਿਵੇਂ ਰਾਣਾ ਗੁਰਜੀਤ ਨੇ ਵਕਾਲਤ ਕੀਤੀ ਹੈ, ਅਗਰ ਕੇਂਦਰ ਚਾਹਵੇ ਤੇ ਦਸ ਪੰਦਰਾਂ ਹਜ਼ਾਰ ਰੁਪਏ ਕੇਂਦਰ ਦੇਵੇ ਔਰ ਪੰਜ ਦਸ ਹਜ਼ਾਰ ਅਗਰ ਸੂਬੇ ਦੀ ਸਰਕਾਰ ਦੇਵੇ, ਕਿਉਂਕਿ ਬਿਜਲੀ ਦੀ ਘੱਟ ਖਪਤ ਹੈ, ਨਹਿਰੀ ਪਾਣੀ ਦੇ ਨਾਲ ਮੱਕੀ ਵਾਲਾ ਕੰਮ ਸਰ ਜਾਣਾ ਹੈ। ਸੋ ਅਗਰ ਬਿਜਲੀ ਵੀ ਘਟਦੀ ਹੈ, ਅਗਰ ਸੂਬੇ ਦੀ ਸਰਕਾਰ ਤੇ ਦੋਵੇਂ ਦੇਣ, ਰਾਣਾ ਗੁਰਜੀਤ ਨੇ ਅੰਦਾਜ਼ਨ ਲਾਇਆ ਵੀ ਜੇ ਬਾਈ ਸੌ ਰੁਪਏ ਅਸੀਂ ਮੰਨ ਲਈਏ, ਬਾਈ ਸੌ ਰੁਪਏ ਪ੍ਰਤੀ ਕੁਇੰਟਲ ਮੱਕੀ ਦਾ ਭਾਅ ਹੈ, ਤੇ ਚੰਗੇ ਤਰੀਕੇ ਨਾਲ ਬੀਜੀਏ ਤਾਂ ਪੱਚੀ ਤੋਂ ਤੀਹ ਕੁਇੰਟਲ ਮੱਕੀ ਕਿਤੇ ਨਹੀਂ ਗਈ। ਸੋ ਇਸ ਕਰਕੇ ਇਹ ਰਾਣਾ ਗੁਰਜੀਤ ਉਹਨਾਂ ਦੀ ਜਿਹੜੀ ਗੱਲ ਆਈ ਹੈ ਐਮਐਸਪੀ ਤੇ, ਇਹਨੇ ਇੱਕ ਨਵਾਂ ਮਾਡਲ ਪੇਸ਼ ਕੀਤਾ ਖੇਤੀਬਾੜੀ ਨੂੰ ਲੈ ਕੇ। ਹਾਲਾਂਕਿ ਇਹ ਗੱਲ ਸਿਰਫ ਮੱਕੀ ਮੂੰਗੀ ਤੱਕ ਹੀ ਹਜੇ ਸੀਮਤ ਹੈ। ਮੂੰਗੀ ਤਾਂ ਜੇ ਸਰਕਾਰ ਚੱਕਣੀ ਚਾਹਵੇ ਚੱਕ ਸਕਦੀ ਹੈ, ਕਿਉਂਕਿ ਮੂੰਗੀ ਤਾਂ ਅਸੀਂ ਬਾਹਰੋਂ ਮੰਗਵਾਉਂਦੇ ਹਾਂ, ਦੂਸਰੇ ਮੁਲਕਾਂ ਚੋਂ ਮੂੰਗੀ ਆਉਂਦੀ ਹੈ, ਅਸੀਂ ਪੰਜਾਬ 'ਚ ਮੂੰਗੀ ਬੀਜ ਸਕਦੇ ਹਾਂ। ਪਰ ਗੱਲ ਕੀ ਹੈ ਕਿ ਸਰਕਾਰਾਂ ਮੂੰਗੀ ਨੂੰ ਚੱਕਣ ਦਾ ਤਰੀਕਾ ਸਹੀ ਕਰਨ, ਔਰ ਜਿਹੜੀ ਕਿਸਾਨਾਂ ਦੀ ਲੜਾਈ ਹੈ ਐਮਐਸਪੀ ਲੀਗਲ ਗਰੰਟੀ ਕਾਨੂੰਨ, ਉਹ ਵੀ ਇਹਦੇ ਨਾਲ ਜੁੜਿਆ। ਫਿਰ ਕਿਸਾਨ ਨੂੰ ਪਤਾ ਹੈ ਅਗਰ ਐਮਐਸਪੀ ਦੀ ਲੀਗਲ ਗਰੰਟੀ ਆਉਂਦੀ ਹੈ ਵੀ ਜੇ ਅਸੀਂ ਮੂੰਗੀ ਵੀ ਬੀਜਾਂਗੇ ਤੇ ਸਾਡੀ ਸਰਕਾਰ ਮੂੰਗੀ ਚੱਕ ਲੂ, ਕਿਉਂਕਿ ਹੁਣ ਜੇ ਕੋਈ ਮੂੰਗੀ ਬੀਜਦਾ ਹੈ ਤੇ ਉਹਨੂੰ ਚਿੰਤਾ ਰਹਿੰਦੀ ਹੈ ਵੀ ਸਰਕਾਰ ਚੱਕਦੀ ਨਹੀਂ, ਔਰ ਸੂਬੇ ਦੀ ਸਰਕਾਰਾਂ ਦੀ ਬਹੁਤ ਵੱਡੀ ਭੂਮਿਕਾ ਹੋ ਸਕਦੀ ਹੈ। ਰਾਣਾ ਗੁਰਜੀਤ ਉਹਨਾਂ ਨੇ ਜਿਹੜੀ ਇਹ ਪਹਿਲ ਕੀਤੀ ਹੈ, ਭਾਵੇਂ ਸ਼ੁਰੂਆਤੀ ਤੌਰ ਤੇ ਸਾਨੂੰ ਸੌ ਪਰਸੈਂਟ ਨਤੀਜੇ ਨਾ ਮਿਲਣ, ਪਰ ਅਗਰ ਸਰਕਾਰ ਵੀ ਰਾਣਾ ਗੁਰਜੀਤ ਉਹਨਾਂ ਵਾਂਗ ਮਿਹਨਤ ਕਰੇ ਤੇ ਇਹਦੇ 'ਚ ਚੰਗੇ ਨਤੀਜੇ ਆ ਸਕਦੇ ਨੇ। ਸੋ ਇਹ ਇੱਕ ਤੀਰ ਨਾਲ ਦੋ ਨਿਸ਼ਾਨੇ। ਰਾਣਾ ਗੁਰਜੀਤ ਨੇ ਖੇਤੀਬਾੜੀ ਨੂੰ ਇੱਕ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਜਦੋਂ ਨਵੀਂ ਨਵੀਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਵੀ ਗੱਲ ਮੱਕੀ ਦੀ ਤੋਰੀ, ਮੂੰਗੀ ਦੀ ਵੀ ਗੱਲ ਤੋਰੀ, ਲੇਕਿਨ ਉਸ ਪੱਧਰ ਤੇ ਗਈ ਨਹੀਂ, ਕਿਉਂਕਿ ਸਰਕਾਰਾਂ ਨਿਰੀਆਂ ਪੁਰੀਆਂ ਅਫਸਰਸ਼ਾਹੀ ਤੇ ਨਿਰਭਰ ਹੋ ਜਾਂਦੀਆਂ ਨੇ। ਸੋ ਸਰਕਾਰਾਂ ਨੂੰ ਬਹੁਤ ਵੱਡੇ ਜਿਗਰੇ ਰੱਖ ਕੇ ਠੋਸ ਪਲੈਨਿੰਗ ਦੇ ਨਾਲ ਇਸ ਮਾਮਲੇ ਦੇ ਵਿੱਚ ਯੋਜਨਾਬੰਦੀ ਕਰਨੀ ਚਾਹੀਦੀ ਹੈ, ਤਾਂ ਹੀ ਕਾਮਯਾਬੀ ਮਿਲੇਗੀ। ਸੋ ਰਾਣਾ ਗੁਰਜੀਤ ਦੇ ਇਸ ਨਵੇਂ ਐਲਾਨ ਨਾਲ ਕਿ ਮੱਕੀ ਤੇ ਐਮਐਸਪੀ ਮੈਂ ਦਊਂਗਾ, ਘੱਟੋ ਘੱਟ ਦੋ ਸਾਲ ਦੀ ਗਰੰਟੀ, ਇਹਦੇ ਨਾਲ ਸਿਆਸੀ ਉਬਾਲ ਆ ਗਿਆ। ਵੀਹ ਸੌ ਸਤਾਈ ਤੋਂ ਪਹਿਲਾਂ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਮੁੱਦਾ ਉਭਾਰ ਲੈ ਗਿਆ। ਰਾਣਾ ਗੁਰਜੀਤ ਨੇ ਮਾਲਵੇ ਵਿੱਚ ਇੱਕ ਸੰਮੇਲਨ ਕੀਤਾ ਕਿਸਾਨਾਂ ਦਾ। ਹੁਣ ਮੈਨੂੰ ਲੱਗਦਾ ਆਉਂਦੇ ਦਿਨਾਂ 'ਚ ਬਠਿੰਡੇ ਵਾਲੇ ਵੀ ਸੱਦਣਗੇ, ਫਰੀਦਕੋਟ ਵਾਲੇ ਸੱਦਣਗੇ, ਫਿਰੋਜ਼ਪੁਰ ਵਾਲੇ ਸੱਦਣਗੇ, ਮੋਗੇ ਵਾਲੇ ਸੱਦਣਗੇ, ਲੁਧਿਆਣੇ ਵਾਲੇ ਸੱਦਣਗੇ, ਔਰ ਇਹ ਗੱਲ ਅੱਗੇ ਤੁਰੇਗੀ। ਔਰ ਸਿਆਸਤ ਦੇ ਨਾਲ ਨਾਲ ਰਾਣਾ ਗੁਰਜੀਤ ਨੂੰ ਆਪਣੇ ਇਸ ਮੱਕੀ ਵਾਲੀ ਯੋਜਨਾ ਨੂੰ ਹੋਰ ਪੁਖਤਾ ਕਰਨ ਦੀ ਲੋੜ ਹੈ, ਕਿਉਂਕਿ ਅਗਰ ਅਗਰ ਉਹਨਾਂ ਦਾ ਇਹ ਜਿਹੜਾ ਐਲਾਨਨਾਮਾ ਹੈ, ਅਗਰ ਇਹ ਬੈਕਫਾਇਰ ਕਰਦਾ ਹੈ, ਇਹਦੇ ਨਾਲ ਪੰਜਾਬ ਦੀ ਕਿਸਾਨੀ ਦਾ ਵੀ ਬਹੁਤ ਵੱਡਾ ਨੁਕਸਾਨ ਹੈ, ਖੇਤੀ ਦਾ ਵੀ, ਔਰ ਰਾਣਾ ਗੁਰਜੀਤ ਦੀ ਸਿਆਸਤ ਦਾ ਵੀ ਬਹੁਤ ਵੱਡਾ ਨੁਕਸਾਨ ਹੋਊਗਾ। ਪਰ ਇਸ ਪਾਸੇ ਉਹਨਾਂ ਨੂੰ ਹੋਰ ਠੋਸ ਵਿਉਂਤਬੰਦੀ ਬਣਾ ਲੈਣੀ ਚਾਹੀਦੀ ਹੈ ਤਾਂ ਕਿ ਬੈਕਫਾਇਰ ਨਾ ਹੋਵੇ, ਕਿਉਂਕਿ ਪੁਰਾਣੇ ਸਮਿਆਂ 'ਚ ਕੈਪਟਨ ਅਮਰਿੰਦਰ ਨੇ ਵੱਡੇ ਵੱਡੇ ਲਾਰੇ ਲਾਏ ਸੀ, ਮੈਂ ਤਾਂ ਕਹੂੰਗਾ ਝੂਠ ਬੋਲੇ ਸੀ ਕਿ ਜੌਹਲ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰ ਦਾਂਗੇ। ਉਹ ਸਰਦਾਰਾ ਸਿੰਘ ਜੌਹਲ ਅੱਜ ਵੀ ਮੈਨੂੰ ਲੱਗਦਾ ਉਹ ਦੁਖੀ ਹੋਣਗੇ ਵੀ ਮੇਰੇ ਨਾਂ ਤੇ ਸਿਆਸਤ ਹੀ ਕਰ ਗਏ ਲੀਡਰ। ਤੇ ਬੜੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ, ਐਮਐਸਪੀ ਹੁਣ ਕਿੱਥੇ ਗਈ? ਬੀਬੀ ਅਨਮੋਲ ਗਗਨਮਾਨ ਜਿਹੜੇ ਚੁਟਕੀ ਨਾਲ ਐਮਐਸਪੀ ਕਹਿੰਦੇ ਸੀ, ਉਹਨਾਂ ਨੇ ਤਾਂ ਖਹਿੜਾ ਛੁਡਾ ਲਿਆ, ਕਹਿੰਦੇ ਮੈਨੂੰ ਜ਼ਿਆਦਾ ਤਜਰਬਾ ਨਹੀਂ ਸੀ। ਪਰ ਆਮ ਆਦਮੀ ਪਾਰਟੀ ਨੇ ਕਈ ਵਾਰ ਐਮਐਸਪੀ ਫਸਲਾਂ ਤੇ ਗਰੰਟੀ ਦੀ ਗੱਲ ਕੀਤੀ ਸੀ। ਸੋ ਬਿਨਾਂ ਸੋਚੇ ਸਮਝੇ, ਬਿਨਾਂ ਠੋਸ ਤਿਆਰੀ ਤੋਂ ਜਦੋਂ ਕੋਈ ਵੀ ਪੋਲੀਟੀਕਲ ਪਾਰਟੀ ਜਾਂ ਲੀਡਰ ਇਸ ਤਰ੍ਹਾਂ ਦੀ ਗੱਲ ਕਰੇਗਾ, ਉਹਦੇ ਨਾਲ ਪੰਜਾਬ ਦਾ ਵੀ ਨੁਕਸਾਨ ਹੈ, ਕਿਸਾਨੀ ਦਾ ਵੀ ਨੁਕਸਾਨ ਹੈ। ਸੋ ਹੁਣ ਇਹ ਨਵੇਂ ਤਰ੍ਹਾਂ ਦੇ ਮਾਡਲ ਨੇ ਜਿਹੜੇ ਸੁਰਖੀਆਂ ਦੇ ਵਿੱਚ ਆਏ ਨੇ। ਰਾਣਾ ਗੁਰਜੀਤ ਪ੍ਰਧਾਨਗੀ ਦੀ ਦੌੜ ਦੇ ਵਿੱਚ ਵੀ ਨੇ, ਪਿੱਛੇ ਜਿਹੇ ਭੂਪੇਸ਼ ਬਘੇਲ ਨੂੰ ਮਿਲ ਕੇ ਆਏ ਨੇ। ਹਾਲਾਂਕਿ ਇੱਕ ਟੈਲੀਵਿਜ਼ਨ ਚੈਨਲ ਤੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਦੇ ਬਾਰੇ, ਉਸ ਤੋਂ ਬਾਅਦ ਉਹਨਾਂ ਦਾ ਵਿਰੋਧ ਵੀ ਕਾਫੀ ਹੋਇਆ। ਪਰ ਇਹ ਵੀ ਸਾਨੂੰ ਨਜ਼ਰ ਆਉਂਦਾ ਹੈ ਕਿ ਕਾਂਗਰਸ 'ਚ ਗੁੱਟਬਾਜ਼ੀ ਵੀ ਬਹੁਤ ਜ਼ਿਆਦਾ ਹੈ। ਹੁਣ ਸਾਰੇ ਲੀਡਰ ਆਪਣੇ ਆਪਣੇ ਤਰੀਕੇ, ਆਪਣੇ ਆਪਣੇ ਏਜੰਡੇ ਨਾਲ ਸਿਆਸਤ 'ਚ ਨਿਕਲੇ ਨੇ। ਹੁਣ ਪ੍ਰਗਟ ਸਿੰਘ ਦੀ ਗੱਲ ਵੀ ਕਰਦੇ ਹਾਂ। ਪ੍ਰਗਟ ਸਿੰਘ ਪਰਸੋਂ ਬਾਈ ਫਰਵਰੀ ਨੂੰ ਬਠਿੰਡੇ ਸੀ। ਮੈਂ ਪ੍ਰਗਟ ਸਿੰਘ ਉਹਨਾਂ ਦਾ ਭਾਸ਼ਣ ਵੀ ਸੁਣਿਆ। ਮੇਰਾ ਪੰਜਾਬ ਹਰ ਬੰਦੇ ਦਾ ਆਪਣਾ, ਸਾਰਿਆਂ ਦਾ ਸਾਂਝਾ ਪੰਜਾਬ। ਸੋ ਮੇਰਾ ਪੰਜਾਬ ਬੈਨਰ ਥੱਲੇ ਮੇਰਾ ਪੰਜਾਬ ਬੈਨਰ ਹੇਠ ਘੜਾਂਗੇ ਪੰਜਾਬ ਦੇ ਭਵਿੱਖ ਦੀ ਰਣਨੀਤੀ, ਇੱਕ ਸੈਮੀਨਾਰ ਸੀ ਜਾਂ ਇੱਕ ਪ੍ਰੋਗਰਾਮ ਸੀ ਜਿਹਦਾ ਜਿਹਦਾ ਸਿਰਲੇਖ ਕੀ ਸੀ, Bhatinda 'ਚ ਸੀ ਇਹ ਬਾਈ ਫਰਵਰੀ ਨੂੰ। ਮੇਰਾ ਪੰਜਾਬ ਬੈਨਰ ਹੇਠ ਘੜਾਂਗੇ ਪੰਜਾਬ ਦੇ ਭਵਿੱਖ ਦੀ ਰਣਨੀਤੀ। ਜਿਵੇਂ ਰਾਣਾ ਗੁਰਜੀਤ ਸੰਬੋਧਨ ਸੀ ਕਿਸਾਨਾਂ ਨੂੰ ਔਰ ਬੁੱਧੀਜੀਵੀਆਂ ਨੂੰ, ਪ੍ਰਗਟ ਸਿੰਘ ਉੱਥੇ ਬੁੱਧੀਜੀਵੀ ਔਰ ਕਿਸਾਨ ਵੀ ਸੀ, ਬਹੁਤ ਸਾਰੇ ਉੱਥੇ ਸਿਆਣੇ ਪੱਤਰਕਾਰ ਆਏ ਹੋਏ ਸੀ, ਉੱਥੇ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਸੱਦੇ ਹੋਏ ਸੀ, ਡਾਕਟਰ ਰਾਜ ਬਲਬੀਰ ਸਿੰਘ ਰਾਜੇਵਾਲ ਕਿਸਾਨ ਆਗੂ ਵੀ ਉੱਥੇ ਆਏ ਹੋਏ ਸੀ। ਸੋ ਉੱਥੇ ਪ੍ਰਗਟ ਸਿੰਘ ਨੇ ਇਸ ਤਰ੍ਹਾਂ ਦੀ ਆਪਣੀ ਰਾਏ ਰੱਖੀ ਕਿ ਸਾਨੂੰ ਇਕੱਠੇ ਹੋ ਕੇ ਠੋਸ ਉਪਰਾਲੇ ਕਰਨੇ ਪੈਣੇ। ਦਸ ਬਾਰਾਂ ਜਿਹੜੇ ਸਬਜੈਕਟ ਨੇ, ਭਾਵੇਂ ਸਾਡੀ ਖੇਤੀਬਾੜੀ ਹੈ, ਭਾਵੇਂ ਸਾਡੀ ਐਜੂਕੇਸ਼ਨ ਹੈ, ਭਾਵੇਂ ਲਾਅ ਐਂਡ ਆਰਡਰ ਹੈ, ਸਾਨੂੰ ਦਸ ਬਾਰਾਂ ਜਿਹੜੇ ਸਬਜੈਕਟ ਨੇ ਇਹਨਾਂ ਤੇ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ, ਮਿਲ ਕੇ ਸਾਨੂੰ ਐਗਜ਼ੀਕਿਊਟ ਕਰਨਾ ਚਾਹੀਦਾ, ਤਾਂ ਅਸੀਂ ਪੰਜਾਬ ਨੂੰ ਸਮੱਸਿਆ ਚੋਂ ਬਾਹਰ ਕੱਢਾਂਗੇ। ਉਹਨਾਂ ਨੇ ਸਿਆਸਤ ਦਾ ਵੀ ਤਜਰਬਾ ਸਾਂਝਾ ਕੀਤਾ, ਕਹਿੰਦੇ ਜੋ ਮੈਂ ਦੇਖਿਆ ਸਿਸਟਮ, ਇੱਕ ਅੱਧੇ ਲੀਡਰ ਦੇ ਦੁਆਲੇ ਸੱਤਾ 'ਚ ਜੁੰਡਲੀ ਬਣ ਜਾਂਦੀ ਹੈ ਜਿਹੜੀ ਉਹਨੂੰ ਇਹ ਕਹਿੰਦੀ ਹੈ ਵੀ ਤੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ। ਤੇ ਪ੍ਰਗਟ ਸਿੰਘ ਨੇ ਗੱਲਾਂ ਗੱਲਾਂ 'ਚ ਇਹ ਵੀ ਗੱਲ ਕਰਤੀ, ਕਹਿੰਦੇ ਵੀ ਪੰਜਾਬ ਹੈ ਜਿਹੜਾ, ਹੁਣ ਕੋਈ ਇਹ ਨਾ ਸੋਚੇ ਕਿ ਮੈਨੂੰ ਚੀਫ ਮਿਨਿਸਟਰ ਬਣਾ ਕੇ ਦੇਖੋ ਮੈਂ ਹਨੇਰੀ ਲਿਆ ਦਊਂਗਾ। ਇਹ ਗਲਤ ਫਹਿਮੀ ਕਹਿੰਦੇ ਮੈਨੂੰ ਲੱਗਦਾ ਕਿਸੇ ਨੂੰ ਪੰਜਾਬ ਵਿੱਚ ਪਾਲਣੀ ਨਹੀਂ ਚਾਹੀਦੀ। ਇੱਕ ਤਰੀਕੇ ਨਾਲ ਪ੍ਰਗਟ ਸਿੰਘ ਨੇ ਇਹ ਗੱਲ ਵੀ ਤੋਰਤੀ ਵੀ ਪੰਜਾਬ 'ਚ ਕੋਈ ਵੀ ਇਹ ਨਾ ਕਵੇ ਕਿ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਹਨੇਰੀ ਲਿਆ ਦੂੰ। ਉਹ ਕਹਿੰਦੇ ਇਹ ਗਲਤ ਫਹਿਮੀ ਹੈ, ਕੋਈ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਸਮੁਚਿਤ ਤੌਰ ਤੇ ਪੰਜਾਬ ਨੂੰ ਸਾਰਾ ਕੁਝ ਕਰਨਾ ਪੈਣਾ। ਗੱਲ ਪ੍ਰਗਟ ਸਿੰਘ ਦੀ ਵੀ ਸਹੀ ਹੈ, ਉਹ ਵੀ ਸਿਆਣੇ ਨੇ, ਖਿਡਾਰੀ ਰਹੇ ਨੇ, ਫਿਰ ਪੁਲਿਸ ਮਹਿਕਮਾ, ਫਿਰ ਸਪੋਰਟਸ ਡਾਇਰੈਕਟਰ ਤੇ ਫਿਰ ਐਮਐਲਏ ਬਣ ਗਏ ਕਈ ਵਾਰ। ਹੁਣ ਪ੍ਰਗਟ ਸਿੰਘ ਵੀ ਪ੍ਰਧਾਨਗੀ ਦੀ ਦੌੜ 'ਚ ਹੈ ਕਾਂਗਰਸ ਪਾਰਟੀ ਦੀ, ਉਹ ਮੰਨਣ ਜਾਂ ਨਾ ਮੰਨਣ, ਪਰ ਪ੍ਰਗਟ ਸਿੰਘ ਵੀ ਕਾਂਗਰਸ ਦੀ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ। ਸੋ ਹਲੇ ਤੱਕ ਪੁਰਾਣੇ ਸਮਿਆਂ 'ਚ ਜਿੰਨੀ ਦੇਰ ਕੈਪਟਨ ਅਮਰਿੰਦਰ ਸੀ, ਕੈਪਟਨ ਅਮਰਿੰਦਰ ਪ੍ਰਧਾਨਗੀ ਦੀ ਦੌੜ 'ਚ ਹੁੰਦਾ ਸੀ ਜਾਂ ਪ੍ਰਤਾਪ ਸਿੰਘ ਬਾਜਵਾ ਜਾਂ ਸੁਨੀਲ ਜਾਖੜ ਸਾਹਿਬ। ਹੁਣ ਤਾਂ ਸਥਿਤੀਆਂ ਬਦਲ ਗਈਆਂ, ਹੁਣ ਤਾਂ ਨਵਜੋਤ ਸਿੰਘ ਸਿੱਧੂ ਵੀ ਪ੍ਰਧਾਨਗੀ ਦੀ ਦੌੜ 'ਚ ਨਹੀਂ ਹੈ, ਹੁਣ ਨਵੀਂ ਜਨਰੇਸ਼ਨ ਕਾਂਗਰਸ 'ਚ ਆਈ ਹੈ। ਸੋ ਸਮੇਂ-ਸਮੇਂ ਦੇ ਨਾਲ ਪੋਲਿਟਿਕਸ ਕਰਨ ਦਾ ਤਰੀਕਾ ਬਦਲਦਾ, ਸਮੇਂ-ਸਮੇਂ ਨਾਲ ਪੋਲਿਟਿਕਸ ਦਾ ਢੰਗ ਬਦਲਦਾ, ਮੁੱਦੇ ਬਦਲਦੇ ਨੇ। ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਪ੍ਰਧਾਨ ਹੈ ਉਹ ਅਮਨ ਅਰੋੜਾ ਨੂੰ ਲਾਇਆ। ਅਮਨ ਅਰੋੜਾ ਥੋੜਾ ਜਿਹਾ ਸ਼ਹਿਰਾਂ ਤੇ ਫੋਕਸ ਕਰਕੇ ਆਪਣੀ ਪੋਲਿਟਿਕਸ ਨੂੰ ਅੱਗੇ ਵਧਾ ਰਹੇ ਨੇ ਆਮ ਆਦਮੀ ਪਾਰਟੀ। ਉਹਨਾਂ ਦਾ ਜ਼ਿਆਦਾ ਧਿਆਨ BJP ਦੇ ਉੱਪਰ ਹੈ ਜ਼ਿਆਦਾ, ਕਿ BJP ਸਾਡੇ ਨਾਲ ਵਿਤਕਰੇ ਕਰਦੀ ਹੈ ਪੰਜਾਬ ਦੇ ਨਾਲ। ਔਰ BJP ਦੀ ਜੇ ਗੱਲ ਕਰੀਏ, ਮਨਜਿੰਦਰ ਸਿਰਸਾ ਕੁਝ ਦਿਨ ਪਹਿਲਾਂ ਆਏ, ਉਹ ਕਹਿੰਦੇ ਆਪ ਤੇ ਕਾਂਗਰਸ ਪਾਰਟੀ ਪੰਜਾਬ 'ਚ ਅਗਰ ਪਾਰਲੀਮੈਂਟ ਦੇ ਵਿੱਚ ਛੱਬੀ ਛੱਬੀ ਸਤਾਈ ਸਤਾਈ ਪਰਸੈਂਟ ਨੇ ਤੇ ਅਠਾਰਾਂ ਉੱਨੀ ਪਰਸੈਂਟ ਤੇ BJP ਹੈ, ਫਰਕ ਬਹੁਤਾ ਜ਼ਿਆਦਾ ਨਹੀਂ।
ਸੋ ਉਹਨਾਂ ਦੀ ਆਪਣੀ ਤਰ੍ਹਾਂ ਦੀ ਸਿਆਸਤ ਹੈ। ਔਰ ਇਹ ਵੀ ਕਹਿ ਗਏ ਮਨਜਿੰਦਰ ਸਿਰਸਾ, ਕਹਿੰਦੇ ਅਕਾਲੀਆਂ ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਨਹੀਂ, ਆਪਣੇ ਦਮ ਤੇ ਅਸੀਂ ਸਿਆਸਤ ਕਰਾਂਗੇ। ਚਲੋ ਉਹ ਵੱਖਰਾ ਵਿਸ਼ਾ ਹੈ। ਮੈਨੂੰ ਲੱਗਦਾ BJP ਅਕਾਲੀਆਂ ਨਾਲ ਗੱਠਜੋੜ ਕਰੇਗੀ ਵੀ ਨਹੀਂ, ਕਿਉਂਕਿ ਅਕਾਲੀ ਦਲ ਹੀ ਸਾਨੂੰ ਲੱਗਦਾ ਹੈ ਕਿ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕਈ ਬਣ ਜਾਣੇ, ਤੇ ਜੇ ਅਕਾਲੀ ਦਲ ਹੀ ਕਈ ਬਣ ਗਏ ਤੇ ਸਿੱਖ ਵੋਟ ਦੀ ਵੰਡ ਜਿਸ ਰੂਪ ਦੇ ਵਿੱਚ ਹੋਣੀ ਹੈ ਤੇ BJP ਨੂੰ ਸਮਝੌਤਾ ਨਾ ਕਰਕੇ ਜ਼ਿਆਦਾ ਫਾਇਦਾ ਹੋ ਜਾਣਾ, ਕਿਉਂਕਿ BJP ਆਮ ਤੌਰ ਤੇ ਧਰੁਵੀਕਰਨ ਦੀ ਸਿਆਸਤ ਵੀ ਕਰਦੀ ਹੈ, ਇਸ ਤਰ੍ਹਾਂ ਦੇ ਇਲਜ਼ਾਮ BJP ਤੇ ਲੱਗਦੇ ਨੇ। ਸੋ ਦੇਖਿਆ ਜਾਵੇ ਤੇ ਸਿਆਸਤ ਨੇ ਮੋੜਾ ਪੰਜਾਬ 'ਚ ਫੇਰ ਕੱਟ ਲਿਆ। ਸਤਾਈ ਤੋਂ ਪਹਿਲਾਂ ਨਵੀਂ ਨਵੀਂ ਤਰ੍ਹਾਂ ਦੇ ਏਜੰਡੇ, ਨਵੀਂ ਨਵੀਂ ਤਰ੍ਹਾਂ ਦੇ ਮੁੱਦੇ, ਨਵੇਂ ਨਵੇਂ ਚਿਹਰੇ ਬਤੌਰ ਪ੍ਰਧਾਨ। ਹੁਣ ਕਾਂਗਰਸ ਨੂੰ ਭਾਵੇਂ ਪ੍ਰਗਟ ਸਿੰਘ ਪ੍ਰਧਾਨ ਦੇ ਦੇਣ ਕਾਂਗਰਸ, ਭਾਵੇਂ ਰਾਣਾ ਗੁਰਜੀਤ ਸਿੰਘ, ਇਹ ਦੋਵੇਂ ਇੱਕ ਨਵੇਂ ਆਈਡੀਏ ਦੀ ਸਿਆਸਤ ਕਰਨ ਵਾਲੇ ਲੀਡਰ ਨੇ। ਇੱਕ ਵਪਾਰੀ ਹੈ, ਇੱਕ ਖਿਡਾਰੀ ਹੈ, ਔਰ ਦੋਨਾਂ ਕੋਲੇ ਆਪਣੇ ਆਪਣੇ ਖੇਤਰ ਦੇ ਐਡਮਿਨਿਸਟ੍ਰੇਟਿਵ ਤਜਰਬੇ ਵੀ ਨੇ, ਰਾਣਾ ਗੁਰਜੀਤ ਤੇ ਪ੍ਰਗਟ ਸਿੰਘ। ਹੁਣ ਇਹਨਾਂ ਚੋਂ ਕੌਣ ਆਉਂਦਾ ਹੈ ਜਾਂ ਕੋਈ ਹੋਰ ਆਉਂਦਾ ਹੈ, ਕਿਉਂਕਿ ਦਾਅਵੇਦਾਰ ਹੋਰ ਵੀ ਨੇ। ਜਦੋਂ ਕਾਂਗਰਸ ਪਾਰਟੀ ਦੀ ਗੱਲ ਹੁੰਦੀ ਹੈ, ਕਾਂਗਰਸ ਪਾਰਟੀ ਸ਼ਾਇਦ ਇਹ ਨਾ ਸੋਚੇ ਕਿ ਰਾਣਾ ਗੁਰਜੀਤ ਦਾ ਕਿਸਾਨੀ ਦਾ ਏਜੰਡਾ ਤੇ ਪ੍ਰਗਟ ਸਿੰਘ ਦਾ ਸਭ ਨੂੰ ਨਾਲ ਲੈ ਕੇ ਚੱਲਣ ਦਾ ਏਜੰਡਾ। ਹੋ ਸਕਦਾ ਹੈ ਕਾਂਗਰਸ ਪਾਰਟੀ ਇਹ ਸੋਚੇ ਕਿ ਆਪ ਕੀ ਕਰ ਰਹੀ ਹੈ, ਆਪ ਅਮਨ ਅਰੋੜਾ ਹਿੰਦੂ ਚਿਹਰਾ ਲੈ ਕੇ ਆਈ ਹੈ, BJP ਸੁਨੀਲ ਜਾਖੜ ਉਹਨਾਂ ਨੇ ਪ੍ਰਧਾਨ ਬਣਾਏ ਹੈ। ਹੋ ਸਕਦਾ ਕਾਂਗਰਸ ਵੀ ਕਵੇ ਵੀ ਨਹੀਂ, ਅਸੀਂ ਮਨੀਸ਼ ਤਿਵਾੜੀ ਨਾਲ ਜਾਵਾਂਗੇ, ਅਸੀਂ ਵਿਜੇਂਦਰ ਸਿੰਗਲਾ ਨਾਲ ਜਾਵਾਂਗੇ, ਅਸੀਂ ਭਾਰਤ ਭੂਸ਼ਣ ਆਸ਼ੂ ਨਾਲ ਜਾਵਾਂਗੇ, ਅਸੀਂ ਓਪੀ ਸੋਨੀ ਨਾਲ ਜਾਵਾਂਗੇ, ਅਸੀਂ ਰਾਣਾ ਕੇਪੀ ਨਾਲ ਜਾਵਾਂਗੇ। ਸੋ ਕਾਂਗਰਸ ਦੇ ਸੋਚਣ ਦਾ ਨਜ਼ਰੀਆ ਵੀ ਵੱਖਰਾ ਹੋ ਸਕਦਾ ਹੈ। ਇਸ ਕਰਕੇ ਇੱਕ ਦੌੜ ਹੈ ਹਜੇ, ਇੱਕ ਹੋੜ ਹੈ, ਹਰ ਕਿਸੇ ਦੇ ਯਤਨ ਹੈ। ਸੋ ਸਿਆਸਤ ਵੀ ਬੜੀ ਦਿਲਚਸਪ ਪੰਜਾਬ ਦੀ ਹੋਈ ਪਈ ਹੈ ਔਰ ਇਹ ਦੇਖਣਾ ਪਊਗਾ ਅਗਲੇ ਦੋ ਤਿੰਨ ਚਾਰ ਮਹੀਨਿਆਂ ਦੇ ਵਿੱਚ ਕਿ ਮੁੱਖ ਤੌਰ ਤੇ ਪੰਜਾਬ 'ਚ ਕਿਹੜੇ ਮੁੱਦੇ ਉਭਾਰ ਲੈਂਦੇ ਨੇ। ਪੰਜਾਬ ਨੇ ਬਹੁਤ ਤਰ੍ਹਾਂ ਦੇ ਮਾਡਲ ਦੇਖੇ ਨੇ। ਅਸੀਂ ਸੁਖਬੀਰ ਬਾਦਲ ਦਾ ਵੀ ਮਾਡਲ ਆਇਆ ਸੀ ਦੋ ਹਜ਼ਾਰ ਸੱਤ ਤੋਂ ਪਹਿਲਾਂ, ਨਵਾਂ ਪੰਜਾਬ ਉਸਾਰਾਂਗੇ। ਸੋ ਨਵਾਂ ਪੰਜਾਬ ਉਸਾਰਦੇ ਉਸਾਰਦੇ ਦੋ ਹਜ਼ਾਰ ਸਤਾਰਾਂ ਚ ਸੱਤਾ ਤੋਂ ਬਾਹਰ ਹੋ ਗਏ ਤੇ ਅੱਜ ਅਕਾਲੀ ਦਲ ਦੇ ਦੋ ਜਾਂ ਤਿੰਨ ਐਮਐਲਏ ਨੇ ਤੇ ਇੱਕ ਐਮਪੀ ਹੈ। ਤੇ ਅਕਾਲੀ ਦਲ ਦੀ ਜੋ ਸਥਿਤੀ ਬਣੀ ਹੈ, ਖੇਰੂ ਖੇਰੂ ਅਕਾਲੀ ਦਲ ਹੈ। ਤੇ ਹੁਣ ਅਕਾਲੀ ਦਲ ਦੀ ਸਥਿਤੀ ਵੀ ਚਲੋ ਸਾਡੇ ਸਾਰਿਆਂ ਦੇ ਸਾਹਮਣੇ ਹੈ, ਪਰ ਦਿਲਚਸਪ ਮੋੜ ਤੇ ਪੰਜਾਬ ਦੀ ਜਿਹੜੀ ਕਾਂਗਰਸ ਦੀ ਸਥਿਤੀ ਹੈ ਉਹ ਬਣੀ ਹੈ।
ਡੱਲਾ ਜੀ, ਕੱਲ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਦੀ ਹੈ ਤੇ ਹੁਣ ਇਹ ਸੰਭਾਵਨਾਵਾਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਨਵੇਂ ਹੁਕਮ ਜੋ ਹੈ ਦਿੱਤੇ ਜਾ ਸਕਦੇ ਨੇ ਤੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਫਿਲਹਾਲ ਤਾਂ ਇੰਤਜ਼ਾਰ ਕਰ ਰਹੀ ਹੈ, ਪਰ ਇਹ ਨਵਾਂ ਹੁਕਮ ਕੀ ਹੋ ਸਕਦਾ ਹੈ? ਕਮੇਟੀ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਇੰਤਜ਼ਾਰ ਕਰਨ ਲਈ ਕਿਹਾ ਗਿਆ ਹੈ। ਸੋ ਤੁਸੀਂ ਇਹਨਾਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਕੀ ਕਹਿਣਾ ਚਾਹੋਗੇ ਕਿ ਕੀ ਕੋਈ ਵੱਡਾ ਸਿਆਸੀ ਹੁਕਮ ਆ ਸਕਦਾ ਹੈ ਹੁਣੇ, ਤੇ ਇਸ ਦੇ ਨਾਲ ਜਿਹੜੀ ਅਕਾਲੀ ਦਲ ਦੀ ਸਿਆਸਤ ਹੈ ਇਸ ਦੇ ਉੱਪਰ ਕੀ ਫਰਕ ਪਏਗਾ ਤੇ ਅਕਾਲੀ ਸਿਆਸਤ ਕਿਸ ਪਾਸੇ ਵੱਲ ਅੱਗੇ ਵੱਧਦੀ ਨਜ਼ਰ ਆਏਗੀ?
ਦੇਖੋ, ਅਕਾਲੀ ਸਿਆਸਤ ਵੀ ਬਹੁਤ ਨਾਜ਼ੁਕ ਮੋੜ 'ਚ ਖੜੀ ਹੈ।
ਕੱਲ ਪੰਜ ਕਮੇਟੀ ਮੈਂਬਰ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ ਮਿਲ ਕੇ ਆਏ ਨੇ। ਘੰਟਾ ਸਵਾ ਘੰਟਾ ਕੱਲ ਮੀਟਿੰਗ ਹੋਈ ਹੈ। ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਹੀਂ ਗਏ, ਜਿਹੜੇ ਇਸ ਕਮੇਟੀ ਦੇ ਕਨਵੀਨਰ ਸੀ, ਮੁਖੀ ਸੀ। ਨਾ ਬਡੂੰਗਰ ਸਾਹਿਬ ਗਏ ਨੇ ਜਿਹੜੇ ਮੈਂਬਰ ਸੀ। ਇਹਦਾ ਮਤਲਬ ਹੈ ਕਿ ਇਸ ਭਾਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਕਹਿ ਦਿੱਤਾ ਸੀ ਕਿ ਹਲੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਜਿਹੜੀ ਦਰਖਾਸਤ ਸੀ ਜਾਂ ਅਸਤੀਫਾ ਸੀ ਉਹ ਮਨਜ਼ੂਰ ਨਹੀਂ ਹੈ, ਉਹਨਾਂ ਨੂੰ ਐਸਜੀਪੀਸੀ ਦਾ ਪ੍ਰਧਾਨ ਵੀ ਬਣੇ ਰਹਿਣਾ ਚਾਹੀਦਾ ਹੈ, ਪਰ ਹਰਜਿੰਦਰ ਸਿੰਘ ਧਾਮੀ ਨਹੀਂ ਗਏ। ਮਤਲਬ ਪੰਜ ਮੈਂਬਰ ਹੀ ਕਮੇਟੀ ਦੇ ਰਹਿ ਗਏ, ਬਡੂੰਗਰ ਸਾਹਿਬ ਵੀ ਨਹੀਂ ਗਏ। ਇਹ ਹੁਕਮ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜੀ ਕਮੇਟੀ ਹੈ, ਇਹ ਕਮੇਟੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ। ਸੋ ਪੰਜ ਮੈਂਬਰ ਰਹਿ ਗਏ, ਉਹ ਮੈਂਬਰ ਖੜੇ ਨੇ, ਉਹਨਾਂ ਨੇ ਇੱਕ ਰਿਪੋਰਟ ਬਣਾ ਕੇ ਵੀ ਜਥੇਦਾਰ ਸਾਹਿਬ ਨੂੰ ਦਿੱਤੀ ਸੀ। ਕੱਲ ਉਹਦੇ ਉੱਪਰ ਚਰਚਾ ਹੋਈ, ਵੱਖ-ਵੱਖ ਤਰੀਕੇ ਵਿਚਾਰੇ ਗਏ। ਪੰਜਾਂ ਮੈਂਬਰਾਂ ਨੇ ਦੱਸਿਆ ਕਿ ਅਸੀਂ ਕਿਸ ਰੂਪ 'ਚ ਕੋਸ਼ਿਸ਼ਾਂ ਕੀਤੀਆਂ ਤੇ ਸਾਡੀ ਗੱਲ ਸੁਣੀ ਨਹੀਂ ਗਈ। ਸ਼੍ਰੋਮਣੀ ਅਕਾਲੀ ਦਲ ਦੇ ਹਾਕਮ ਧੜੇ ਨੇ ਜਿਹੜਾ ਵਰਕਿੰਗ ਕਮੇਟੀ ਸੀ ਜਾਂ ਦੂਸਰੇ ਲੋਕ ਸੀ, ਬਡੂ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਉਹ ਮੀਟਿੰਗ 'ਚ ਆਏ ਨਹੀਂ, ਅਸੀਂ ਸੱਦਾ ਦਿੱਤਾ, ਹਰਜਿੰਦਰ ਸਿੰਘ ਧਾਮੀ ਚਲੇ ਗਏ। ਹੁਣ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜੋ ਕਿਹਾ ਕਮੇਟੀ ਨੂੰ, ਪੰਜ ਮੈਂਬਰਾਂ ਨੂੰ, ਉਹ ਕਹਿੰਦੇ ਇੱਕ ਦੋ ਦਿਨ ਇੰਤਜ਼ਾਰ ਕਰੋ ਤੇ ਨਵਾਂ ਆਦੇਸ਼ ਜਾਂ ਨਵਾਂ ਨਿਰਦੇਸ਼ ਜਾਂ ਦਿਸ਼ਾ ਨਿਰਦੇਸ਼ ਉਹ ਦੇਣਗੇ। ਸੋ ਹੁਣ ਅਗਲੇ ਜਿਹੜੇ ਇੱਕ ਦੋ ਦਿਨ ਨੇ ਅਕਾਲੀ ਸਿਆਸਤ ਨੂੰ ਲੈ ਕੇ ਉਹ ਬਹੁਤ ਮਹੱਤਵਪੂਰਨ ਨੇ, ਪਰ ਜਿਹੜੇ ਕਮੇਟੀ ਮੈਂਬਰ ਸੀ ਗੁਰਪ੍ਰਤਾਪ ਵਡਾਲਾ ਔਰ ਮਨਪ੍ਰੀਤ ਇਆਲੀ ਔਰ ਇਹਨਾਂ ਸਾਰਿਆਂ ਨੇ ਬਾਹਰ ਆ ਕੇ ਕੀ ਕਿਹਾ, ਇੱਕ ਇੱਕ ਵਾਰੀ ਗੁਰਪ੍ਰਤਾਪ ਗੁਰਪ੍ਰਤਾਪ ਵਡਾਲਾ ਦੀਆਂ ਜਿਹੜੀਆਂ ਅਹਿਮ ਗੱਲਾਂ ਨੇ ਆਪਾਂ ਉਹ ਸੁਣ ਲਈਏ।
ਤੇ ਚਲੋ ਦੇਖੋ, ਉਹਨਾਂ ਦੀ ਕੋਈ ਮੁਸ਼ਕਲ ਹੋਊ ਧਾਮੀ ਸਾਹਿਬ ਦੀ, ਉਹਨਾਂ ਨੂੰ ਕੋਈ ਮਜਬੂਰੀ ਹੋਈ ਤਾਂ ਉਹ ਦੱਸ ਸਕਦੇ ਆ, ਪਰ ਧਾਮੀ ਸਾਹਿਬ ਦੀ ਅੱਜ ਵੀ ਅਗਵਾਈ ਦੀ ਲੋੜ ਹੈਗੀ ਆ। ਧਾਮੀ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਅਗਵਾਈ ਕਰਨੀ ਚਾਹੀਦੀ ਆ ਤੇ ਸੱਤ ਮੈਂਬਰੀ ਕਮੇਟੀ ਦੀ ਵੀ ਜੋ ਉਹਨਾਂ ਨੂੰ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀ, ਉਹਦੀ ਵੀ ਉਹਨਾਂ ਨੂੰ ਸੇਵਾ ਨਿਭਾਉਣੀ ਚਾਹੀਦੀ ਆ। ਧਾਮੀ ਸਾਹਿਬ ਨੂੰ ਤਾਂ ਸਿੰਘ ਸਾਹਿਬ ਨੇ ਕਹਿ ਦਿੱਤਾ ਕਿ ਤੁਸੀਂ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੀ ਆਪਣੀ ਜ਼ਿੰਮੇਵਾਰੀ ਸਾਂਭੋ ਤੇ ਸੱਤ ਮੈਂਬਰੀ ਕਮੇਟੀ ਦਾ ਵੀ ਰੋਲ ਆਪਣਾ ਅਦਾ ਕਰੋ। ਸਾਨੂੰ ਉਮੀਦ ਆ ਕਿ ਸਿੰਘ ਸਾਹਿਬ ਦੇ ਆਦੇਸ਼ ਦੇ ਮੁਤਾਬਕ ਧਾਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣਗੇ। ਦੇਖੋ, ਤਾਂ ਹੀ ਤਾਂ ਉਹਨਾਂ ਨੂੰ ਸਾਰਾ ਪੰਥ ਕਹਿ ਰਿਹਾ ਕਿ ਉਹ ਭਗੌੜੇ ਨੇ। ਜੇ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਇਹ ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਿਆ, ਉਹਨਾਂ ਨੇ ਟਕਰਾਅ ਕੀਤਾ ਆ ਤੇ ਉਹ ਇਸ ਕਰਕੇ ਉਹਨਾਂ ਨੂੰ ਭਗੌੜੇ ਵਜੋਂ ਜਾਣਿਆ ਜਾਂਦਾ ਆ। ਲੇਕਿਨ ਭਗੌੜਿਆਂ ਨੂੰ ਕਦੀ ਕਿਸੇ ਨੇ ਪ੍ਰਵਾਨ ਨਹੀਂ ਕੀਤਾ, ਨਾ ਕਦੀ ਮੰਨਿਆ ਕਿਸੇ ਨੇ। ਇਹ ਸਾਰਾ ਕੁਝ ਸਮੁੱਚੀ ਕੌਮ ਅੱਗੇ, ਪੰਥ ਅੱਗੇ, ਪੰਜਾਬ ਅੱਗੇ ਸਾਰਾ ਕੁਝ ਸਪਸ਼ਟ ਆ ਕਿ ਕਿਹੜੇ ਲੋਕ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ, ਕਿਹਨਾਂ ਨੇ ਪਿੱਠ ਦਿਖਾਈ ਅਕਾਲ ਤਖਤ ਸਾਹਿਬ ਨੂੰ। ਤੇ ਨਾ ਤਾਂ ਕਦੀ ਪਹਿਲਾਂ ਉਹਨਾਂ ਨੂੰ ਕਿਸੇ ਨੇ ਸਵ ਆਪਣੇ ਸਵੀਕਾਰਿਆ ਤੇ ਨਾ ਹੀ ਹੁਣ ਕਿਸੇ ਨੇ ਪ੍ਰਵਾਨ ਕਰਨਾ ਆ। ਇਹ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਪੰਥ ਦੇ ਪੰਜਾਬ ਦੇ ਸਾਹਮਣੇ ਸਾਫ਼ ਹੋ ਜਾਣਾ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ। ਉਸ ਦੇ ਸੰਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ, ਸਰਦਾਰ ਸੰਤਾ ਸਿੰਘ ਜੀ ਮੈਲਪੁਰੀ ਸਾਹਿਬ, ਸਰਦਾਰ ਬੀਬਾ ਸਤਵੰਤ ਕੌਰ ਜੀ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ, ਜੋ ਹਾਲਾਤ ਨੇ, ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ। ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ ਦੋ ਦਸੰਬਰ ਨੂੰ ਹੁਕਮਨਾਮਾ ਸਾਹਿਬ ਸੁਣਾਏ ਗਏ ਸੀ, ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ, ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ। ਔਰ ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ। ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇਵਾਂਗੇ।
ਸੋ ਪੰਜ ਮੈਂਬਰੀ ਕਮੇਟੀ ਹੁਣ ਨਵੇਂ ਹੁਕਮਾਂ ਦੀ, ਨਵੇਂ ਆਦੇਸ਼ ਦੇ ਇੰਤਜ਼ਾਰ 'ਚ ਹੈ ਔਰ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰਾਂ ਦਾ ਦਾਅਵਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਖੜੇ ਹਾਂ ਔਰ ਹਰ ਹੁਕਮ ਨੂੰ ਪ੍ਰਵਾਨ ਕਰਾਂਗੇ, ਸਿਆਸਤ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਹੁਕਮਾਂ ਨੂੰ ਅਮਲ ਦੇ ਵਿੱਚ ਲਿਆਵਾਂਗੇ। ਸੋ ਇੱਕ ਤਰੀਕੇ ਨਾਲ ਬੜੇ ਦਿਲਚਸਪ ਮੋੜ ਤੇ ਅਕਾਲੀ ਸਿਆਸਤ, ਪੰਥਕ ਸਿਆਸਤ ਫੇਰ ਆ ਗਈ ਹੈ। ਦੂਜੇ ਪਾਸੇ ਇੱਕ ਮਾਰਚ ਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ, ਕਿਉਂਕਿ ਉਹਨਾਂ ਨੇ ਇੱਕ ਮਾਰਚ ਨੂੰ ਪ੍ਰਧਾਨ ਚੁਣਨਾ ਹੈ ਔਰ ਵੀਹ ਤਰੀਕ ਨੂੰ ਉਹਨਾਂ ਨੇ ਆਪਣੀ ਮੈਂਬਰਸ਼ਿਪ ਖਤਮ ਕਰ ਲਈ ਹੈ, ਹੁਣ ਉਹ ਤਿਆਰੀ ਕਰ ਰਹੇ ਨੇ ਪ੍ਰਧਾਨਗੀ ਦੀ ਚੋਣ ਦੀ। ਸੋ ਕੀ ਪ੍ਰਧਾਨਗੀ ਦੀ ਚੋਣ ਤੋਂ ਪਹਿਲਾਂ ਪਹਿਲਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਨਵਾਂ ਹੁਕਮ ਆਉਂਦਾ ਹੈ? ਇਹ ਬਹੁਤ ਦਿਲਚਸਪ ਰਹੇਗਾ ਇਸ ਵਕਤ ਦੇਖਣਾ, ਕਿਉਂਕਿ ਅਗਰ ਉਹ ਪੰਜ ਮੈਂਬਰੀ ਕਮੇਟੀ ਨੂੰ ਪੁਰਾਣੇ ਹੁਕਮਾਂ ਦੀ ਤਰ੍ਹਾਂ ਆਪਣਾ ਕੰਮ ਜਾਰੀ ਰੱਖਣ ਲਈ ਕਹਿੰਦੇ ਨੇ, ਕੀ ਇਹ ਪੰਜ ਮੈਂਬਰੀ ਕਮੇਟੀ ਵੀ ਮੈਂਬਰਸ਼ਿਪ ਭਰਤੀ ਸ਼ੁਰੂ ਕਰੇਗੀ? ਸੋ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਉੱਤਰ ਭਵਿੱਖ 'ਚ ਮਿਲਣਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹਾਲੇ ਤੱਕ ਮੈਂਬਰਸ਼ਿਪ ਅਭਿਆਨ ਖਤਮ ਕੀਤੇ ਜਾਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਫਦ ਨੇ ਹਜੇ ਤੱਕ ਮੁਲਾਕਾਤ ਨਹੀਂ ਕੀਤੀ। ਕੁਝ ਚਰਚਾਵਾਂ ਨੇ ਕਿ ਉੱਥੇ ਵੀ ਵਿਚਾਰ ਚਰਚਾ ਹੋ ਰਹੀ ਹੈ ਕਿ ਕੀ ਮੈਂਬਰਸ਼ਿਪ ਖਤਮ ਕਰਨ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਕੀ ਮਿਲਿਆ ਜਾਣਾ ਚਾਹੀਦਾ ਹੈ ਜਾਂ ਹਲੇ ਹੋਰ ਇੰਤਜ਼ਾਰ ਕਰਨਾ ਚਾਹੀਦਾ। ਸੋ ਕਈ ਤਰ੍ਹਾਂ ਦੀਆਂ ਸਿਆਸੀ ਤੌਰ ਦੇ ਉੱਤੇ ਗੱਲਾਂ ਚਰਚਾ ਦੇ ਵਿੱਚ ਨੇ, ਸੁਰਖੀਆਂ ਦੇ ਵਿੱਚ ਨੇ। ਸੋ ਅਗਲੇ ਇੱਕ ਦੋ ਦਿਨ ਅਕਾਲੀ ਸਿਆਸਤ ਦੇ ਲਈ ਹੋਰ ਅਹਿਮ ਰਹਿਣ ਵਾਲੇ ਨੇ। ਸੋ ਇਹਨਾਂ ਇੱਕ ਦੋ ਦਿਨਾਂ ਦੇ ਵਿੱਚ ਨਜ਼ਰ ਲਗਾਤਾਰ ਬਣਾ ਕੇ ਰੱਖਣੀ ਪੈਣੀ ਹੈ ਕਿ ਕੀ ਸਿਆਸੀ ਡਿਵੈਲਪਮੈਂਟ ਹੁੰਦੀ ਹੈ।
ਡੱਲਾ ਜੀ, ਸੁਖਬੀਰ ਬਾਦਲ ਦੀ ਧੀ ਦੇ ਵਿਆਹ ਤੋਂ ਬਾਅਦ ਲਗਾਤਾਰ ਚਰਚਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ ਕਿ ਅਕਾਲੀ ਅਤੇ BJP ਗੱਠਜੋੜ ਸ਼ਾਇਦ ਫਿਰ ਹੋ ਸਕਦਾ ਹੈ, ਸੰਭਾਵਨਾ ਬਣ ਸਕਦੀ ਹੈ। ਪਰ ਹੁਣ ਜੋ ਹੈ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਵੀ BJP ਦੇ ਲੀਡਰ ਨੇ ਉਹ ਸ਼ਰੇਆਮ ਇਸ ਗੱਠਜੋੜ ਦੀਆਂ ਚਰਚਾਵਾਂ ਨੂੰ ਨਕਾਰ ਰਹੇ ਨੇ। ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਜਿਹਾ ਬਿਲਕੁਲ ਵੀ ਨਹੀਂ ਹੋ ਸਕਦਾ, ਮੌਜੂਦਾ ਸਮੇਂ ਵਿੱਚ ਵੀ ਨਹੀਂ ਹੋ ਸਕਦਾ, ਭਵਿੱਖ ਦੇ ਵਿੱਚ ਵੀ ਨਹੀਂ ਹੋ ਸਕਦਾ।
ਅਸੀਂ ਖਾਸ ਤੌਰ ਤੇ ਗੱਲ ਕਰੀਏ ਦਿੱਲੀ ਦੇ ਜਿਹੜੇ ਲੀਡਰ ਜਿਹੜੇ BJP ਦੀ ਹਾਈ ਕਮਾਂਡ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਖਾਸ ਤੌਰ ਤੇ ਇਹ ਸਭ ਕਹਿਣਾ ਹੈ। ਇਹਨਾਂ ਸਥਿਤੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਸ ਸਿਆਸਤ ਨੂੰ ਤੁਸੀਂ ਕਿਵੇਂ ਜੋ ਹੈ ਇਸ ਦਾ ਵਿਖਿਆਨ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ, sukhbir singh badal ਦੀ ਧੀ ਦੇ ਵਿਆਹ ਤੇ ਜਿਵੇਂ BJP ਦੇ ਲੀਡਰ ਆਏ ਸੀ, ਇਹ ਗੱਲਾਂ ਖੂਬ ਮੀਡੀਆ ਦੇ ਵਿੱਚ ਤੁਲ ਫੜ ਕੇ ਰਹੀਆਂ ਕਿ ਅਕਾਲੀ BJP ਗੱਠਜੋੜ ਹੋ ਸਕਦਾ ਹੈ, ਲੇਕਿਨ BJP ਦੀ ਸੀਨੀਅਰ ਲੀਡਰਸ਼ਿਪ, ਦਿੱਲੀ ਨਾਲ ਜੁੜੀ ਕੌਮੀ ਲੀਡਰਸ਼ਿਪ ਦੇ ਕਈ ਲੀਡਰਾਂ ਨੇ ਇਹ ਸਾਫ਼ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਪੰਜਾਬ ਦੀਆਂ ਚੋਣਾਂ ਅਸੀਂ ਆਪਣੇ ਪੱਧਰ ਤੇ ਲੜਾਂਗੇ। ਔਰ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਮੰਤਰੀ ਬਣਨ ਤੋਂ ਬਾਅਦ ਜਦੋਂ ਅੰਮ੍ਰਿਤਸਰ ਪੁੱਜੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਮੱਥਾ ਵੀ ਟੇਕਿਆ, ਇੱਕ ਦੋ ਦਿਨ ਹੋ ਗਏ ਨੇ ਇਸ ਗੱਲ ਨੂੰ, ਪਰ ਉਹਨਾਂ ਨੇ ਵੀ ਇਹ ਇਸ਼ਾਰਾ ਦਿੱਤਾ ਕਿ ਅਸੀਂ ਆਪਣੇ ਦਮ ਤੇ ਲੋਕ ਸਭਾ ਦੀ ਚੋਣ ਲੜ ਕੇ ਅਠਾਰਾਂ ਉੱਨੀ ਪਰਸੈਂਟ ਤੇ ਆਏ ਹਾਂ ਤੇ ਆਪ ਤੇ ਕਾਂਗਰਸ ਜਿਹੜੇ ਛੱਬੀ ਛੱਬੀ ਸਤਾਈ ਸਤਾਈ ਪਰਸੈਂਟ ਦੇ ਕਰੀਬ ਖੜੇ ਨੇ, ਜ਼ਿਆਦਾ ਫਰਕ ਨਹੀਂ, ਅਸੀਂ ਅਕਾਲੀ ਦਲ ਮਿਲ, ਨਾਲ ਮਿਲ ਕੇ ਨਹੀਂ ਲੜਨਾ, ਅਸੀਂ ਆਪਣੇ ਪੱਧਰ ਤੇ ਲੜਾਂਗੇ। ਇਹਦੇ ਬਹੁਤ ਗੰਭੀਰ ਮਤਲਬ ਨੇ। ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਸੀ, ਜਿਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਥਿਤੀ ਬਣੀ ਹੈ, ਪੰਜਾਬ 'ਚ ਅਕਾਲੀ ਦਲ ਵਾਰਿਸ ਪੰਜਾਬ ਦੇ ਬਣ ਗਿਆ। ਮੈਨੂੰ ਇਹ ਲੱਗਦਾ ਹੈ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਚਾਰ ਅਕਾਲੀ ਦਲ ਬਣ ਸਕਦੇ ਨੇ ਔਰ ਸਿੱਧੇ ਸਿੱਧੇ ਰੂਪ ਦੇ ਵਿੱਚ ਨਵੇਂ ਅਕਾਲੀ ਦਲਾਂ ਦਾ ਸਥਾਪਿਤ ਹੋਣਾ, ਇਹਦਾ ਮਤਲਬ ਹੈ ਕਿ ਪੰਜਾਬ 'ਚ ਸਾਡੀ ਪੇਂਡੂ ਤੇ ਦਿਹਾਤੀ ਵੋਟ ਦਾ ਵੰਡੇ ਜਾਣਾ, ਜਿਹਦਾ ਸਿੱਧੇ ਸਿੱਧੇ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਹੋ ਸਕਦਾ ਹੈ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ BJP ਅਕਾਲੀ ਦਲ ਨਾਲ ਇਸ ਵਕਤ ਗੱਠਜੋੜ ਕਰੇਗੀ, ਬਲਕਿ BJP ਦੀ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ ਸਿੱਖ ਲੀਡਰਸ਼ਿਪ BJP ਦੇ ਵਿੱਚ ਆਵੇ। ਔਰ ਉਹ ਬਹੁਤ ਸਾਰੇ ਲੀਡਰ ਜਿਹੜੇ ਕਿਸੇ ਵੇਲੇ ਅਕਾਲੀ ਭਾਜਪਾ ਨਾਲ ਇਕੱਠੇ ਸੀ, ਜਿਹੜੇ ਅੱਜ ਅਕਾਲੀ ਦਲ ਦੀ ਸਥਿਤੀ ਨੂੰ ਜਿਸ ਥਾਂ ਤੇ ਦੇਖ ਰਹੇ ਨੇ, ਬਹੁਤ ਸਾਰੇ ਲੀਡਰ ਨੇ ਜਿਹੜੇ ਟੁੱਟ ਸਕਦੇ ਨੇ ਔਰ ਅਕਾਲੀ ਦਲ ਛੱਡ ਕੇ BJP 'ਚ ਜਾ ਸਕਦੇ ਨੇ ਭਵਿੱਖ ਨੂੰ, ਔਰ ਕੁਝ ਲੀਡਰ ਅਕਾਲੀ ਦਲ ਦੇ ਵੱਖ-ਵੱਖ ਧੜਿਆਂ 'ਚ ਵੀ ਜਾ ਸਕਦੇ ਨੇ। ਸੋ ਇਸ ਕਰਕੇ ਸਿੱਖ ਲੀਡਰਸ਼ਿਪ ਦਾ ਜਿਹੜਾ ਬਿਖਰਾਅ ਹੈ ਉਹ ਵੀ ਕਾਫੀ ਚਿੰਤਾ ਦੀ ਗੱਲ ਬਣ ਸਕਦਾ ਹੈ। ਪਰ ਉਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ sukhbir singh badal ਨਾਲ ਸੰਬੰਧਿਤ ਧੜਾ ਜਿਹੜਾ ਅਕਾਲੀ ਦਲ ਦਾ, ਜਾਂ ਜਿਹੜਾ ਵੀ ਨਵਾਂ ਪ੍ਰਧਾਨ ਹੋਊਗਾ ਅਕਾਲੀ ਦਲ ਦਾ, ਸੋ ਅਕਾਲੀ ਦਲ ਦੇ ਮੈਂਬਰ ਕਿੰਨੇ ਆਉਂਦੇ ਨੇ ਐਸਜੀਪੀਸੀ 'ਚ ਔਰ ਦੂਸਰੇ ਗਰੁੱਪਾਂ ਦੇ, ਜਿੱਧਰ ਸੰਭਾਵਨਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਸਾਰੇ ਗਰੁੱਪ ਮਿਲ ਕੇ ਚੋਣ ਲੜ ਸਕਦੇ ਨੇ ਵੱਖ-ਵੱਖ ਅਕਾਲੀ ਧੜੇ। ਸੋ ਐਸਜੀਪੀਸੀ ਕੌਣ ਜਿੱਤਦਾ ਉਹਦੇ ਨਾਲ ਵੀ ਬਹੁਤ ਕੁਝ ਸਪਸ਼ਟ ਹੋਏਗਾ ਕਿ ਸਤਾਈ 'ਚ ਸਿੱਖ ਲੀਡਰਸ਼ਿਪ ਆਪਣੇ ਤੌਰ ਤੇ ਉਭਾਰ ਲਏਗੀ ਜਾਂ ਸਿੱਖ ਵੋਟ ਵੰਡੀ ਜਾਏਗੀ। ਸੋ ਇਸ ਕਰਕੇ ਹਜੇ ਅਗਲੇ ਪੰਜ ਛੇ ਮਹੀਨੇ ਸਿੱਖ ਸਿਆਸਤ ਨੂੰ ਹੋਰ ਗੌਰ ਨਾਲ ਵਾਚਣ ਦਾ ਵੇਲਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਜਿਹੜੀਆਂ ਖਬਰਾਂ ਨੇ ਪੰਜਾਬ ਦੇ ਵਿੱਚ, ਜਿਹੜੇ ਸਿਆਸਤ ਦੇ ਵਿੱਚ ਕਈ ਚਰਚਾਵਾਂ ਦੇ ਵਿੱਚ ਇਹ ਸਾਰੀਆਂ ਖਬਰਾਂ ਬਣੀਆਂ ਹੋਈਆਂ, ਸਾਰਿਆਂ ਦੇ ਉੱਪਰ ਤੁਸੀਂ ਜੋ ਹੈ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਤਾਜ਼ਾ ਅਪਡੇਟਡ ਜੋ ਜਾਣਕਾਰੀ ਹੈ ਉਹ ਵੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਰੱਖੀ ਹੈ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੇ ਨਾਲ ਹੀ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।